ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ Navreet Sivia. Bikramjit Singh Majithia ਤੇ ਉਹਨਾਂ ਤੇ ਪਿਆ ਹੋਇਆ ਚਿੱਟੇ ਦਾ ਕੇਸ, ਪੂਰੇ ਪੰਜਾਬ ਦੇ ਵਿੱਚ ਇਹਦੀ ਚਰਚਾ ਹੈ। ਪਰ ਜੇ ਮੈਂ ਆਪਦੀ ਗੱਲ ਕਰਾਂ, ਮੈਨੂੰ ਇਹ ਕੇਸ ਇੰਨਾ ਸੌਖਾ ਲੱਗਦਾ ਨਹੀਂ ਹੈ। ਇੱਕ ਪਾਸੇ ਪੰਜਾਬ ਦੀ ਉਹ ਸਰਕਾਰ ਹੈ ਜਿਹਦੇ ਵਿੱਚ ਸੱਤਾ 'ਚ ਉਹ ਲੋਕ ਹੈ ਜਿਨ੍ਹਾਂ ਨੇ ਇੱਕ ਸਮੇਂ ਪਿੰਡ-ਪਿੰਡ ਪੋਸਟਰ ਲਵਾਏ ਸੀ ਕਿ ਬਿਕਰਮਜੀਤ ਸਿੰਘ ਮਜੀਠੀਆ ਚਿੱਟੇ ਦਾ ਤਸਕਰ ਹੈ, ਬਾਅਦ ਦੇ ਵਿੱਚ ਮਾਫੀ ਵੀ ਮੰਗ ਲੈਂਦੇ ਆ। ਦੂਜੇ ਪਾਸੇ ਪੁਲਿਸ ਦੇ ਕੁਝ ਸਾਬਕਾ ਅਫਸਰ ਹੈ ਜਿਹੜੇ ਕਹਿੰਦੇ ਆ ਕਿ ਬਿਕਰਮਜੀਤ ਮਜੀਠੀਆ ਦੇ ਖਿਲਾਫ ਇਨਫ ਐਵੀਡੈਂਸ ਹੈ, ਬਹੁਤ ਸਬੂਤ ਪਏ ਆ ਕਿ ਚਿੱਟੇ ਦੇ ਵਿੱਚ ਇਹਨਾਂ ਦੀ ਸ਼ਮੂਲੀਅਤ ਹੈਗੀ ਹੈ ਇਸ ਕਾਰੋਬਾਰ ਦੇ ਵਿੱਚ, ਇਸ ਕਾਲੇ ਧੰਦੇ ਦੇ ਵਿੱਚ। ਪਰ ਜੇ ਇਹ ਸਾਰੇ ਸਬੂਤ ਪਏ ਆ ਤਾਂ ਫਿਰ ਸਰਕਾਰ ਦੇ ਵਕੀਲ, ਸਰਕਾਰ ਦੇ ਰਿਪਰੈਜ਼ੈਂਟੇਟਿਵ ਕੀ ਕਰ ਰਹੇ ਆ ਅਦਾਲਤ ਦੇ ਵਿੱਚ? ਕਿਉਂਕਿ 31 ਵਾਰ ਅਦਾਲਤ ਦੇ ਵਿੱਚ, ਪੂਰੇ 31 ਵਾਰ ਮੌਕਾ ਮਿਲ ਚੁੱਕਿਆ ਹੈ ਸਬੂਤ ਧਰਨ ਦਾ, ਹਜੇ ਤੱਕ ਸਬੂਤ ਨਹੀਂ ਧਰੇ ਗਏ। ਚਾਰ ਸਿੱਟਾਂ ਨੇ ਕੀ ਕਰਿਆ, ਪੰਜਵੀਂ ਸਿੱਟ ਕੀ ਖਾਸ ਕਰ ਲੂਗੀ? ਮੇਰੇ ਨਾਲ ਗੱਲਬਾਤ ਕਰਨ ਦੇ ਲਈ ਇਸ ਵਿਸ਼ੇ ਦੇ ਉੱਤੇ, ਖਾਸ ਤੌਰ ਦੇ ਉੱਤੇ ਜਦੋਂ ਅਸੀਂ ਗੱਲ ਗਹਿਰਾਈ ਤੇ ਫੈਕਟਸ ਦੀ ਕਰਨੀ ਹੋਵੇ, ਸਭ ਤੋਂ ਸਹੀ ਇਨਸਾਨ ਸੁਰਿੰਦਰਪਾਲ ਜੀ ਨੇ। ਸਤਿ ਸ਼੍ਰੀ ਅਕਾਲ ਸਰ।
ਬਹੁਤ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਹੋ ਸਰ?
ਬਹੁਤ ਵਧੀਆ ਸੀ ਸਭ, ਤੁਸੀਂ ਸੁਣਾਓ, ਠੀਕ ਹੋ?
ਮੈਂ ਠੀਕ ਹਾਂ ਜੀ। ਤੇ ਆਪਾਂ ਪਹਿਲਾਂ ਇਸ ਵਿਸ਼ੇ ਨੂੰ ਜਿਵੇਂ ਮੈਂ ਕਿਹਾ ਵੀ ਜਿਹੜੇ ਸਾਡੇ ਵਰਗੇ ਲੋਕ ਆ ਹਜੇ ਸਿੱਖ ਰਹੇ ਆ, ਉਹਨਾਂ ਲਈ ਤਾਂ ਇਹ ਉਲਝਾ ਦਾ ਮਸਲਾ ਵੱਧ ਆ, ਕਿਹਦੇ ਦਾਅਵਿਆਂ ਨੂੰ ਸੱਚ ਮੰਨੀਏ ਝੂਠ ਮੰਨੀਏ ਸਮਝ ਨਹੀਂ ਆਉਂਦਾ। ਥੋੜਾ ਜਿਹਾ ਨਿਤਾਰਾ ਤੁਸੀਂ ਹੀ ਕਰੋ ਵੀ ਇਹਨੂੰ ਦੇਖੋਗੇ ਕਿਵੇਂ ਪਹਿਲਾਂ ਤਾਂ ਅਸੀਂ ਇਸ ਮੁੱਦੇ ਨੂੰ।
ਦੇਖੋ ਸੀਬੀਆ, ਮੈਂ ਇੱਕ ਗੱਲ ਤਾਂ ਕਲੀਅਰ ਕਵਾਂ, ਜਦੋਂ ਕਿਸੇ ਮਾਮਲੇ ਨੂੰ ਉਲਝਾਣਾ ਹੋਵੇ ਨਾ ਤੇ ਉਹਦੇ ਬਾਰ-ਬਾਰ ਤਫਤੀਸ਼ੀ ਅਫਸਰ ਬਦਲਣੇ ਸ਼ੁਰੂ ਕਰ ਦਿਓ, ਉਹ ਮਾਮਲਾ ਉਲਝ ਜਾਂਦਾ ਮਾਮਲਾ ਕਦੀ ਵੀ ਕੋਰਟਾਂ 'ਚ ਜਾ ਕੇ ਮਕਾਮ ਤੇ ਨਹੀਂ ਪਹੁੰਚਦਾ।
ਜੀ।
ਤੁਸੀਂ ਤਾਂ ਮਾਲਵੇ ਦੇ ਰਹਿਣ ਵਾਲੇ ਹੋ, ਕੋਟਕਪੂਰਾ ਬਹਿਬਲ ਕਲਾਂ ਗੋਲੀ ਕਾਂਡ ਹੈ, ਕਿੰਨੀ ਵਾਰ ਉਹਦੀ SIT ਬਦਲ ਗਈ, ਕਿੰਨੇ ਕਮਿਸ਼ਨ ਬਦਲ ਗਏ, ਉਲਝ ਗਿਆ।
ਬਿਲਕੁਲ ਹੋ ਗਿਆ।
ਹਾਈ ਕੋਰਟ ਤੋਂ ਇੱਕ ਮਾਮਲਾ ਕੁਐਸ਼ ਹੋ ਗਿਆ, ਕੁੰਵਰ ਵਿਜੇ ਪ੍ਰਤਾਪ ਦਾ ਅਸਤੀਫਾ ਹੋ ਗਿਆ, ਅੱਜ ਤੱਕ ਵੀ ਉਹ ਮਾਮਲਾ ਉੱਥੇ ਦਾ ਉੱਥੇ ਹੀ ਅਟਕਿਆ ਹੁੰਦਾ। ਕਾਰਨ ਇਹ ਹੈ ਕਿ ਜਿਹੜੀ SIT ਨਵੀਂ ਬਣਨੀ ਹੈ, ਉਹਨੇ ਆਪਣੇ ਹਿਸਾਬ ਨਾਲ ਸਬੂਤ ਪਾਉਣੇ ਸ਼ੁਰੂ ਕਰ ਦੇਣੇ ਆ, ਆਪਣੇ ਹਿਸਾਬ ਨਾਲ ਉਹਨੇ ਉਹਦੀਆਂ ਸਫਾ ਮਿਸਲ ਤਿਆਰ ਕਰਨੀਆਂ ਸ਼ੁਰੂ ਕਰ ਦੇਣੀਆਂ, ਆਪਣੇ ਹਿਸਾਬ ਨਾਲ ਉਹਨੇ ਜਿਮਣੀ ਵਰਡ ਹੈ ਜਿਹੜਾ ਪੁਲਿਸ ਦਾ ਹੈਗਾ, ਉਹਨਾਂ ਨੇ ਜਿਮਣੀਆਂ ਲਿਖਣੀਆਂ ਸ਼ੁਰੂ ਕਰ ਦੇਣੀਆਂ, ਔਰ ਇੰਨਾ ਕੁ ਕੰਟਰਾਡਿਕਸ਼ਨ ਕਰ ਦਿੰਦੇ ਆਪਸ ਦੇ ਵਿੱਚ ਕਿ ਗਵਾਹ ਵੀ ਠੰਡੇ ਹੋ ਜਾਂਦੇ 15-15 ਸਾਲ 'ਚ। ਹੁਣ ਦੇਖੋ ਕੋਟਕਪੂਰਾ ਬਹਿਬਲ ਕਲਾਂ ਗੋਲੀ ਕਾਂਡ 10 ਸਾਲ ਹੋ ਗਏ, ਕਿਹੜਾ ਗਵਾਹ 10 ਸਾਲਾਂ ਬਾਅਦ ਤੁਸੀਂ ਉਹਨੂੰ ਭੁਗਤਾ ਲਓਗੇ ਤੇ ਕਿਹੜੀ ਉਹਦੀ ਕ੍ਰਾਸ ਤੁਸੀਂ ਕਰਾ ਲਓਗੇ ਕੋਰਟ ਦੇ ਵਿੱਚ, ਜਿਹੜਾ ਕਿਵੇਂ ਕਰਾ ਲਓਗੇ? ਜੇ ਮੰਨ ਲਓ ਕੋਈ ਗਵਾਹ ਤਿਆਰ ਕਰਕੇ ਕੋਰਟ 'ਚ ਚਲਾ ਵੀ ਜਾਵੇ, ਉਹਦੀ ਜਿਰ੍ਹਾ ਹੀ ਨਹੀਂ ਹੋਣੀ। ਉਹਨੇ 15 ਵਾਰੀ ਤਾਂ ਉਹਨੇ SIT ਨੇ ਨਵੀਆਂ ਸਟੇਟਮੈਂਟਾਂ ਲਿੱਤੀਆਂ, ਉਹਨੂੰ ਇਹ ਨਹੀਂ ਪਤਾ ਮੈਂ SIT ਨੂੰ ਕਿਹੜੀ ਨੂੰ ਕਿਹੜੀ ਸਟੇਟਮੈਂਟ ਦਿੱਤੀ ਹੈ। ਹੁਣ ਬਿਕਰਮ ਮਜੀਠੀਏ ਦੇ ਕੇਸ ਵੀ ਉਵੇਂ ਹੀ ਹੋਇਆ, 6 SIT ਤੁਸੀਂ ਬਦਲ ਛੱਡੀਆਂ। ਉਸ ਤੋਂ ਇਲਾਵਾ ਜਿਹੜੀਆਂ ਮਾਮਲੇ ਹੈਗੇ 2014-15 ਦੇ ਡਰੱਗ ਦੇ, ਜਗਦੀਸ਼ ਭੋਲੇ ਦੇ। ਪਰਚਾ ਦਿੱਤਾ ਤੁਸੀਂ 6 ਸਾਲਾਂ ਬਾਅਦ 2021 ਚ, ਉਹ ਵੀ ਚਰਨਜੀਤ ਚੰਨੀ ਦੀ ਬਹਾਦਰੀ ਹੈ ਤੇ ਦੇ ਗਿਆ ਪਰਚਾ, ਨਹੀਂ ਤਾਂ ਉਹ ਕੈਪਟਨ ਅਮਰਿੰਦਰ ਸਿੰਘ ਵਾਂਗੂ ਉਹ ਵੀ ਫਾਈਲ ਨੂੰ ਗੇੜੇ ਘੁਮਾਈ ਜਾਂਦਾ ਤੇ ਘੁੰਮੀ ਜਾਣੀ ਸੀ। ਪਰਚਾ ਦਿੱਤਾ ਚੰਨੀ ਨੇ, ਉਸ ਤੋਂ ਬਾਅਦ ਉਹਦੀਆਂ ਫੇਰ SIT ਸ਼ੁਰੂ ਹੋ ਗਈਆਂ, ਆਹ ਬਦਲ ਦਿਓ, ਵਰੁਣ ਸ਼ਰਮਾ ਆ ਗਏ, ਉਹ ਚਲੇ ਗਏ, ਬਦਲਦੇ ਬਦਲਦੇ ਹਜੇ ਉਹ ਮਾਮਲਾ ਹਵਾ 'ਚ ਹੀ ਅਟਕੀ ਜਾਂਦਾ। ਕਾਰਨ ਕੀ ਹੈਗਾ ਇਹਦਾ? ਕਾਰਨ ਹੈਗੇ ਤਿੰਨ ਬਹੁਤ ਇੰਪੋਰਟੈਂਟ। ਇੱਕ ਹੁੰਦਾ ਪੈਸਾ।
ਕੀ?
ਪੈਸਾ ਜਦੋਂ ਤੁਹਾਡੇ ਕੋਲ ਜ਼ਿਆਦਾ ਹੋਵੇ ਨਾ, ਤੇ ਜਿਹੜਾ ਸਾਹਮਣੇ ਵਾਲਾ ਤੁਸੀਂ ਉਸੇ ਹਿਸਾਬ ਨਾਲ ਉਹਨੂੰ ਘੁਮਾ ਸਕਦੇ ਹੋ, ਵਕੀਲ ਤੁਸੀਂ ਮਹਿੰਗੇ ਲੈ ਸਕਦੇ ਹੋ, ਤਗੜੇ ਵਕੀਲ ਤੁਸੀਂ ਜਿਹੜੀ ਹੈ ਜਿਰ੍ਹਾ ਲਈ SIT ਦੇ ਅੱਗੇ ਪੇਸ਼ ਹੋਣ ਲਈ ਲਿਜਾ ਸਕਦੇ ਹੋ। ਉਹਨਾਂ ਨੇ ਇੱਦਾਂ ਦੇ ਵਰਡ ਵਿੱਚ ਪਵਾਉਣੇ ਸ਼ੁਰੂ ਕਰ ਦੇਣੇ, ਮਾਮਲਾ ਦਾ ਗਦਾਵਾ ਬਣ ਜਾਣਾ। ਦੂਜਾ ਜਿਹੜਾ ਹੁੰਦਾ ਕਿ 10 ਸਾਲ Bikram Majithia ਪੰਜਾਬ ਦਾ ਪਾਵਰਫੁਲ ਮੰਤਰੀ ਰਿਹਾ। ਪਾਵਰਫੁਲ ਮੰਤਰੀ ਕਹਿਣ ਦਾ ਮਤਲਬ ਇਹ ਹੈਗਾ ਕਿ ਇਹ ਨਹੀਂ ਹੈਗਾ ਕਿ ਜਿਵੇਂ ਅਜੀਤ ਸਿੰਘ ਕੋਹਾੜ ਰਹਿ ਗਿਆ ਜਾਂ ਸਿਕੰਦਰ ਸਿੰਘ ਮਲੂਕਾ ਰਹਿ ਗਿਆ, ਇਉਂ ਨਹੀਂ ਰਿਹਾ। ਉਹਦੀ ਮਰਜ਼ੀ ਨਾਲ ਅਫਸਰ ਲੱਗਦੇ ਸੀ ਤੇ ਉਹਦੀ ਮਰਜ਼ੀ ਨਾਲ ਉਤਰਦੇ ਸੀ, ਖਾਸ ਕਰਕੇ ਦੁਆਬੇ ਤੇ ਮਾਝੇ ਦੇ। ਖਾਸ ਕਰਕੇ ਮਾਲਵੇ 'ਚ ਬਾਦਲਾਂ ਦਾ ਪ੍ਰਭਾਵ ਜ਼ਿਆਦਾ ਸੀ, ਉੱਧਰ ਹੈ, ਇੱਧਰ ਮਾਲਵੇ 'ਚ ਜਾਂਦਾ ਨਹੀਂ ਸੀ।
ਉਧਰ ਇੰਨਾ ਹੈ ਨਹੀਂ ਸੀ।
ਪੂਰੇ ਜਿਹੜਾ ਸਤਲੁਜ ਤੋਂ ਅੱਗੇ ਤੱਕ ਹੈ, ਅਟਾਰੀ ਤੱਕ, ਇਹ Bikram Majithia ਦੇ ਹਵਾਲੇ ਹੀ ਕੀਤਾ ਹੋਇਆ ਸੀ ਉਹਨਾਂ ਨੇ। ਇਸੇ ਕਰਕੇ ਬਾਦਲ ਕੋਲੋਂ ਸੇਵਾ ਸਿੰਘ ਸੇਖਵਾਂ ਕਲਪਦੇ ਸੀ, ਇਸੇ ਕਰਕੇ ਬਾਦਲ ਸਾਹਿਬ ਵੱਡੇ ਸਾਹਿਬ ਕੋਲੋਂ ਰਤਨ ਸਿੰਘ ਅਜਨਾਲਾ ਕਲਪਦੇ ਸੀ, ਇਸੇ ਕਰਕੇ ਜਿਹੜਾ ਬ੍ਰਹਮਪੁਰਾ ਸਾਹਿਬ ਕਲਪਦੇ ਸੀ, ਤੇ ਇਸੇ ਕਰਕੇ ਆਦੇਸ਼ ਪ੍ਰਤਾਪ ਕੈਰੋਂ ਕਲਪਦਾ ਸੀ ਵੀ ਸਾਡਾ ਤਾਂ ਕੋਈ ਸੁਣਦਾ ਹੀ ਕੋਈ ਨਹੀਂ ਇੱਥੇ। ਅੱਛਾ, ਹੁਣ ਦੁਆਬੇ 'ਚ ਵੀ ਉਹ ਹਾਲ ਸੀ। ਚਲੋ ਦੁਆਬਾ ਦਲਿਤਾਂ ਦੀ ਧਰਤੀ, ਇੱਥੇ ਬਾਹਲੇ ਦਲਿਤਾਂ ਦੇ ਲੀਡਰ ਸੀ, ਲੇਕਿਨ Bikram Majithia ਦੇ ਹਿਸਾਬ ਨਾਲ ਬਿਊਰੋਕ੍ਰੇਸੀ ਸੈੱਟ ਹੁੰਦੀ ਸੀ। ਹੁਣ 10 ਸਾਲ ਜਿਹਨੇ ਬਿਊਰੋਕ੍ਰੇਸੀ ਨੂੰ ਲਾਇਆ ਹੋਵੇ, ਉਹ ਕਈ ਵੱਡੇ ਵੱਡੇ ਅਫਸਰ ਬਣ ਗਏ ਹੋਣੇ। ਵੱਡੇ ਵੱਡੇ ਅਫਸਰ ਉਹ ਜਿਹੜੇ ਬਣ ਗਏ ਹੋਣੇ ਆ, ਉਹ ਉਹਨਾਂ ਨੇ ਕਿਤੇ ਨਾ ਕਿਤੇ ਤਾਂ ਤੁਹਾਡੀ ਬਾਉਂਡਿੰਗ ਹੋ ਜਾਂਦੀ ਨਾ ਵੀ 10 ਸਾਲ ਇਹਨਾਂ ਨੇ ਸਾਨੂੰ ਐਸ਼ ਬੜੀ ਕਰਾਈ ਯਾਰ, ਜਿੱਥੇ ਦਿਲ ਕਰਤਾ ਸੀ ਉੱਥੇ ਲਾਇਆ ਬਿਕਰਮ ਨੇ ਸਾਨੂੰ, ਤੇ ਤੁਸੀਂ ਅਹਿਸਾਨ ਵੀ ਹੁੰਦੇ ਆ। ਇੱਕ ਪੈਸਾ ਤੇ ਇੱਕ ਅਹਿਸਾਨ। ਤੀਜਾ ਹੁੰਦਾ ਡਰ, ਬਈ ਕੱਲ੍ਹ ਨੂੰ ਕਿਤੇ ਸੱਤਾ ਪਰਿਵਰਤਨ ਹੋ ਗਿਆ, ਬਾਈ ਇਹਨੇ ਜਿਵੇਂ ਬੋਲਦਾ ਕਿ ਮੈਂ ਚੀਕਾਂ ਕਢਾ ਦੂੰ, ਤੇ ਫਿਰ ਚੀਕਾਂ ਕੱਢੂ, ਸਾਡੇ ਤਾਂ ਟੱਬਰ ਰੋਲ ਦੂਗੇ। ਹੁਣ ਮੈਂ ਤੁਹਾਨੂੰ ਗੱਲ ਦੱਸਦਾ, ਦੇਖੋ 2002 ਚ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਜਦੋਂ ਸਰਕਾਰ ਬਣੀ, ਉਹਨਾਂ ਨੇ ਬਾਦਲਾਂ ਦੇ ਖਿਲਾਫ ਆਏ ਤੋਂ ਅਧਿਕ ਸੰਪਤੀ, ਜਿਹਨੂੰ ਅਸੀਂ ਕਹਿੰਦੇ ਆਮਦਨ ਤੋਂ ਵੱਧ ਜਾਇਦਾਦ, ਜਿਹੜੀ ਹੁਣ Bikram Majithia ਤੇ ਪਰਚਾ ਹੋਇਆ, ਇਹ ਪਰਚੇ ਦਿੱਤੇ ਬਾਦਲਾਂ ਦੇ ਖਿਲਾਫ, ਸੁਖਬੀਰ ਤੇ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ। ਔਰ ਜਿਹੜੇ ਅਫਸਰ ਵਿੱਚ ਗਵਾਹ ਸੀਗੇ, 5 ਸਾਲਾਂ ਬਾਅਦ ਜਿੰਨੇ ਅਫਸਰ ਗਵਾਹ ਸੀ, ਉਹ ਸਾਰਿਆਂ ਦੀਆਂ ਚੀਕਾਂ ਜਿਹੜੀਆਂ Sukhbir badal ਨੇ ਕਢਾਈਆਂ ਬਾਅਦ ਚ 2007 ਚ ਜਦੋਂ ਸੱਤਾ ਪਲਟੀ, ਤੇ ਸਾਰੇ ਹੋਸਟਾਈਲ ਹੋ ਗਏ, ਸਾਰੇ ਹੀ ਮੁੱਕਰ ਗਏ। ਉਦੋਂ ਪ੍ਰਕਾਸ਼ ਸਿੰਘ ਬਾਦਲ ਵੀ ਬਰੀ ਹੋ ਗਏ, ਸੁਖਬੀਰ ਸਿੰਘ ਬਾਦਲ ਵੀ ਉਹ ਕੇਸ 'ਚੋਂ ਬਰੀ। ਹੁਣ ਮੈਂ ਕਿਸੇ ਅਫਸਰ ਦਾ ਨਾਂ ਲੈਂਦਾ ਚੰਗਾ ਨਹੀਂ ਲੱਗਦਾ। ਹੁਣ ਤੁਹਾਨੂੰ ਮੈਂ 2021 ਚ ਜਦੋਂ ਪਰਚਾ ਦਰਜ ਕਰਨਾ ਸੀ ਬਿਕਰਮ ਮਜੀਠੀਏ ਤੇ, ਚਰਨਜੀਤ ਚੰਨੀ ਮੁੱਖ ਮੰਤਰੀ ਸੀ। ਜਦੋਂ ਕਿਸੇ ਪੁਲਿਸ ਅਫਸਰ ਦਾ ਨਾਂ ਨਹੀਂ ਲੈਣਾ ਮੈਂ, ਉਹਨੂੰ ਕਿਹਾ ਵੀ ਇਹ ਪਰਚਾ ਦਰਜ ਕਰਨਾ ਤੇ ਪਰਚਾ ਦਰਜ ਕਰ ਦਿਓ। ਬਿਮਾਰ ਹੋ ਗਿਆ, ਹਸਪੀਟਲ ਜਾ ਕੇ ਐਡਮਿਟ ਹੋ ਗਿਆ। ਹਸਪੀਟਲ ਐਡਮਿਟ ਹੋ ਗਿਆ। ਤੁਸੀਂ ਕਿਤੇ ਚਰਨਜੀਤ ਚੰਨੀ ਉਦੋਂ ਮੁੱਖ ਮੰਤਰੀ ਸੀ, ਸੁਖਜਿੰਦਰ ਰੰਧਾਵਾ ਡਿਪਟੀ ਮੁੱਖ ਮੰਤਰੀ ਸੀ, ਕਿਤੇ ਕਿਤੇ ਗੱਲ ਚੱਲੇ ਜਾਂ ਬਿਊਰੋਕ੍ਰੇਸੀ 'ਚ ਗੱਲ ਚੱਲੇ ਕਿਸੇ ਅਫਸਰ ਨਾਲ, ਸਮਝਿਓ ਉਸ ਗੱਲ ਨੂੰ। ਦਾਖਲ ਹੋ ਗਿਆ। ਉਹ ਕਹਿੰਦੇ ਬਈ ਯਾਰ ਤੂੰ, ਕਹਿੰਦਾ ਮੈਂ ਪਰਚਾ ਨਹੀਂ ਦੇ ਸਕਦਾ ਯਾਰ। ਇਹ ਹਾਲਾਤ ਹੁੰਦੇ ਆ, ਕਿਉਂਕਿ ਡਰ ਵੀ ਹੁੰਦਾ ਅੱਗੋਂ। ਉਹੀ ਡਰ ਕਰਕੇ ਜਿਹੜਾ ਕੇਸ ਹੈ ਉਹ ਲਮਕਦਾ ਰਿਹਾ। ਪੈਸੇ ਬਹੁਤ ਹੈਗੇ ਆ, ਧਨਾਢ ਲੋਕ ਹੈ, ਇਨਵੋਲਵ ਹੈ ਪੈਸਾ ਬੜਾ। ਉਹ ਘੁੰਮਦੇ ਘੁਮਾਉਂਦੀਆਂ 6 SIT ਬਦਲ ਗਈ ਆ। ਤੇ ਕਿਸੇ ਨੂੰ ਕੀ ਉਸ ਪਰਚੇ ਦਾ ਕੀ ਬਣਨਾ ਜਿੱਥੇ 6 ਵਾਰ SIT ਬਦਲ ਜਾਏ, ਉਸ ਪਰਚਿਆਂ ਦਾ ਕੀ ਬਣਨਾ? ਉਹ ਪਰਚਿਆਂ ਦੇ ਵਿੱਚ ਐਵੀਡੈਂਸ ਹੀ ਨਹੀਂ ਪੂਰੀਆਂ, ਜਿਹੜੀਆਂ ਆਣੀਆਂ ਉਹ ਖੁਰਦ-ਬੁਰਦ ਹੋਈ ਜਾਣੀਆਂ ਨਾਲ।
ਪਰ ਫਿਰ ਜੇ ਪੁਲਿਸ ਦੇ ਐਡੇ ਵੱਡੇ ਸਾਬਕਾ ਅਫਸਰ ਇਹ ਕਹਿਣ ਆ ਕੇ, ਤੁਸੀਂ ਕੱਲ੍ਹ ਉਹਨਾਂ ਦੀ ਸਟੇਟਮੈਂਟ, ਹਾਲਾਂਕਿ ਉਹ ਮੀਡੀਆ ਤੋਂ ਜਿਹੜੇ ਲੋਕ ਪੁੱਛ ਰਹੇ ਸੀ ਉਹਨਾਂ ਨੂੰ ਵੀ ਐਂ ਸਵਾਲ, ਮਤਲਬ ਐਂ ਆਰਡਰ ਦਿੰਦੇ ਸੀਗੇ ਜਿਵੇਂ ਵੀ ਉਹਨਾਂ ਦਾ ਹਨਾ ਵੀ ਉਹ ਹੁੰਦਾ ਨਾ ਵੀ ਮੈਂ ਪੁਲਿਸ ਦੇ ਕਿਸੇ ਵੀ ਛੋਟੇ ਅਧਿਕਾਰੀ ਨੂੰ ਤਾਂ ਐਂ ਹੀ ਬੋਲਦਾ ਰਿਹਾ ਯਾਰ, ਤੇ ਉਹ ਕਹਿੰਦੇ ਸੀਗੇ ਵੀ ਤੁਸੀਂ ਉਹਨਾਂ ਨੂੰ ਇਹ ਸਵਾਲ ਪੁੱਛਿਆ। ਹੁਣ ਮੈਨੂੰ ਉਹਨਾਂ ਦੀ ਕੱਲ੍ਹ ਵਾਲੀ ਤੁਸੀਂ ਪ੍ਰੈਸ ਕਾਨਫਰੰਸ ਕਹਿ ਲਓ ਕਾਈਂਡ ਆਫ, ਉਹਦੇ 'ਚ ਬਹੁਤ ਦਿਲਚਸਪ ਗੱਲਾਂ ਮਿਲੀਆਂ। ਉਹ ਕਹਿ ਰਹੇ ਸਾਡੇ ਕੋਲ ਇਨਫ ਐਵੀਡੈਂਸ ਹੈ, ਅਦਾਲਤ ਪਿੱਟ ਰਹੀ ਆ, NDPS ਦਾ ਕੇਸ ਹੋਵੇ 180 ਦਿਨਾਂ ਦੇ ਵਿੱਚ, ਤੁਸੀਂ ਸਾਡੇ ਨਾਲੋਂ ਵੱਧ ਜਾਣਦੇ ਹੋ, ਚਾਰਜ ਸ਼ੀਟ ਆ ਜਾਂਦੀ ਆ, ਚਾਰਜ ਸ਼ੀਟ ਨਹੀਂ ਆਈ ਹਜੇ ਤੱਕ।
ਤੁਹਾਨੂੰ ਉਹਦਾ ਦੱਸਦਾਂ, ਇੱਕ ਤਾਂ ਦੇਖੋ ਜਦੋਂ Bikram Majithia ਤੇ ਚਰਨਜੀਤ ਚੰਨੀ ਦੀ ਸਰਕਾਰ ਨੇ ਪਰਚਾ ਦਿੱਤਾ, ਉਦੋਂ ਉਸ ਤੋਂ ਕੁਝ ਦੇਰ ਬਾਅਦ ਚੋਣਾਂ ਆ ਗਈਆਂ ਪੰਜਾਬ 'ਚ। ਤੁਹਾਨੂੰ ਯਾਦ ਹੋਏਗਾ 2022 ਦੀਆਂ ਵਿਧਾਨ ਸਭਾ ਚੋਣਾਂ ਆ ਗਈਆਂ। ਨਵੀਂ ਸਰਕਾਰ ਬਣ ਗਈ, ਨਵੀਂ ਸਰਕਾਰ ਆਪਣੇ ਹਿਸਾਬ ਨਾਲ ਸੈਟਲਡ ਹੋਈ। 4, 5, 6 ਮਹੀਨੇ ਤਾਂ ਸਰਕਾਰ ਬੈਠ ਕੇ ਸਮਝਦੀ ਆ ਬਈ ਅਸੀਂ ਕਿੱਥੇ ਬੈਠੇ ਆ। ਕੁਛ ਐਡਵੋਕੇਟ ਜਨਰਲ ਜਿਹੜੇ ਲਾਏ ਸੀ ਉਹ ਬਦਲ ਗਏ, ਇਸ ਕਰਕੇ ਮਾਮਲਾ ਜਿਹੜਾ ਉਹ ਹਵਾ 'ਚ ਲਟਕਦਾ ਰਿਹਾ। ਲੇਕਿਨ ਗੱਲ ਸੀਬੀਐਸ ਸਾਹਿਬ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਜਦੋਂ 2014-15 'ਚ ਈਡੀ ਨੇ ਇਹ ਦੱਸਿਆ ਕਿ Bikram Majithia ਦੀ ਸ਼ਮੂਲੀਅਤ ਹੈਗੀ ਆ, ਉਸ ਈਡੀ ਦੀ ਜਿਹੜੀ ਸਟੇਟਮੈਂਟਸ ਔਰ ਈਡੀ ਦੀ ਫਾਈਂਡਿੰਗ ਆ ਉਹਦੇ ਉੱਤੇ ਹੀ ਪਰਚਾ ਦਰਜ ਹੋਇਆ 2021 ਦਾ। ਤੇ ਫਿਰ ਈਡੀ ਨੇ ਕਿਹੜਾ ਪਰਚੇ ਦੇ ਵਿੱਚ ਉਹਨੂੰ ਜਿਹੜਾ ਵਾ ਉਹਨੂੰ ਮਨੀ ਲਾਂਡਰਿੰਗ ਕੇਸ ਦੇ ਵਿੱਚ ਉੱਤੇ ਕੇਸ ਕਰਤਾ Bikram Majithia ਦੇ। 10 ਸਾਲ ਹੋ ਗਏ, ਈਡੀ ਵਾਲਾ ਵੀ ਤਾਂ ਮਾਮਲਾ ਲਟਕਦਾ ਪਿਆ। ਤੁਹਾਨੂੰ ਜਿਹੜਾ ਗੱਲ ਮੈਂ ਕਹਿਣਾ ਚਾਹੁੰਦਾ ਕਿ ਪ੍ਰਭਾਵ ਇਕੱਲਾ ਸਟੇਟ ਦੀਆਂ ਏਜੰਸੀਆਂ ਤੇ ਨਹੀਂ, ਸੈਂਟਰ ਦੀਆਂ ਏਜੰਸੀਆਂ ਤੇ ਵੀ ਹੁੰਦਾ। ਤੇ ਜੇ ਐਡਾ ਪ੍ਰਭਾਵ ਨਾ ਹੁੰਦਾ, STF ਉਸ ਈਡੀ ਦੀ ਉਸ ਕਾਪੀ ਨੂੰ ਵੈਰੀਫਾਈ ਕਰਕੇ ਹੋਮ ਡਿਪਾਰਟਮੈਂਟ ਨੂੰ ਭੇਜਦੀ ਹੈ ਕਿ ਇਹ 'ਚ ਪਰਚਾ ਬਣਦਾ। ਤੇ ਜੇ ਈਡੀ ਦੀ ਉਸ ਡਾਕੂਮੈਂਟ ਦੇ ਬਿਹਾਫ ਤੇ ਪਰਚਾ ਦਰਜ ਹੁੰਦਾ ਤੇ ਫਿਰ ਈਡੀ ਆਪਣਾ ਕੇਸ ਕਿਉਂ ਨਹੀਂ ਚਲਾ ਸਕੀ ਉੱਤੇ?
ਇਸ ਕਰਕੇ ਜਿਹੜੀਆਂ ਗੱਲਾਂ ਮੈਂ ਸਮਝਾਉਣਾ ਚਾਹੁੰਦਾ ਕਿ ਇਹ ਸਾਰਾ ਸਾਰਾ ਜਿਹੜਾ ਸਿਸਟਮ ਹੈ ਨਾ, ਉਹ ਸਿਸਟਮ ਪ੍ਰਭਾਵ ਔਰ ਪੈਸੇ ਦੇ ਪ੍ਰਭਾਵ ਥੱਲੇ ਇੰਨਾ ਕੁ ਆ ਚੁੱਕਾ ਹੈ। ਅੱਜ ਦੱਸਿਆ ਹੀ ਹੈ ਡੀਜੀਪੀ ਸਰਦਾਰ ਚੱਟੋਪਾਧਿਆ ਨੇ ਕਿ 40,000 ਕਰੋੜ ਦੀ ਇਹ ਜਿਹੜੀ ਟ੍ਰੇਲ ਹੋਈ ਹੈ, ਡਰੱਗ ਟ੍ਰੇਲ ਹੋਈ ਹੈ ਜਿਹੜੀ ਪੰਜਾਬ ਦੇ ਵਿੱਚ ਹੋਈ ਹੈ। ਇਹ ਛੋਟੀਆਂ ਗੱਲਾਂ ਥੋੜ੍ਹੀਆਂ, ਜਿੱਥੇ 40,000 ਕਰੋੜ ਇਨਵੋਲਵ ਹੋਵੇ ਉੱਥੇ ਹਕੂਮਤਾਂ ਪਲਟ ਜਾਂਦੀਆਂ।
ਹੁਣ ਮੈਂ ਤੁਹਾਨੂੰ ਵਿੱਚ ਹੀ ਇੱਕ ਰੋਕ ਕੇ ਸਵਾਲ ਕਰਦਾ। ਹੁਣ ਚਟੋਪਾਧਿਆਇ ਸਾਹਿਬ ਦਾ ਹੀ ਆਪਾਂ ਇੱਕ ਕੱਲ੍ਹ ਵਾਲੀ ਗੱਲ 'ਚ ਹੀ ਲੈ ਲੈਂਦੇ ਹਾਂ। ਉਹ ਜਿੱਥੇ Sukhbir badal ਦਾ ਨਾਮ ਆਉਂਦਾ, ਉੱਥੇ ਬਿਲਕੁਲ ਕਹਿੰਦੇ, ਮੈਂ ਨਹੀਂ ਕਹਿ ਰਿਹਾ Sukhbir badal ਇਨਵੋਲਵ ਆ। ਇਹ ਹੋ ਸਕਦਾ ਹੈ ਕਿ ਸੁਪਰ ਸੀਐਮ ਸੁਖਬੀਰ, ਜੇ Bikram Majithia ਕੁਝ ਕਰ ਰਹੇ ਸੀ ਤੇ ਸੁਪਰ ਸੀਐਮ Sukhbir badal ਨੂੰ ਨਾ ਪਤਾ ਹੋਊ। ਮਤਲਬ ਇਹ ਮੰਨਣਯੋਗ ਗੱਲਾਂ, ਮਤਲਬ ਕਿਵੇਂ ਇਹਨਾਂ ਨੂੰ ਮੰਨੀਏ? ਮੈਂ ਤਾਂ ਤਾਂ ਹੀ ਕਹਿ ਰਿਹਾ ਵੀ ਅਸੀਂ ਤਾਂ ਤੁਹਾਡੇ ਕੋਲੇ ਆਏ ਤਾਂ ਵੀ ਲੋਕਾਂ ਨੂੰ ਵੀ ਸਮਝ ਲੱਗ ਜੂ, ਸਾਨੂੰ ਵੀ ਪਤਾ ਲੱਗ ਜੂ ਵੀ ਇਹ ਇੰਨਾ ਕਿਉਂ ਉਲਝਾ ਹੈ, ਇਹ 'ਚ ਹਰ ਕੋਈ ਬੰਦਾ ਇੰਨਾ ਗ੍ਰੇ ਕਿਉਂ ਖੇਡ ਰਿਹਾ।
ਦੇਖੋ, ਗੱਲ ਪਤਾ ਕੀ ਹੈ, ਸੁਖਬੀਰ ਸਿੰਘ ਬਾਦਲ ਦਾ ਮੈਂ ਪਹਿਲਾਂ ਦੱਸਿਆ ਤੁਹਾਨੂੰ ਪ੍ਰਭਾਵ ਜਿਹੜਾ ਨਾ ਉਹ ਦੁਆਬੇ ਤੋਂ ਉਧਰਲੇ ਪਰਲੇ ਪਾਸੇ ਰਿਹਾ। ਠੀਕ ਹੈ, ਇੱਧਰ ਵਾਲੇ ਲੀਡਰ ਚੱਲ ਜਾਂਦੇ ਸੀ ਆਪਣਾ ਕੰਮ ਕਰਾਉਣ, ਅਗਲਾ ਕੰਮ ਕਰ ਦਿੰਦਾ ਸੀ। ਲੇਕਿਨ ਜੇ ਤੁਸੀਂ ਇਹਨੂੰ ਪ੍ਰੈਕਟੀਕਲੀ ਜੇ ਜ਼ਮੀਨੀ ਪੱਧਰ ਦੇ ਉੱਤੇ ਦੇਖੋ ਨਾ, ਤੇ ਸੁਖਬੀਰ ਸਿੰਘ ਬਾਦਲ ਨੇ Bikram Majithia ਦੇ ਕੰਮ 'ਚ ਇੰਟਰਫੇਰੈਂਸ ਕਿਤੇ ਨਹੀਂ ਕੀਤੀ। ਜੇ ਉਹਨੇ ਡੀਸੀ ਕਿਹਾ, ਡੀਸੀ ਲਾਇਆ, ਜੇ ਉਹਨੇ ਐਸਐਸਪੀ ਕਿਹਾ, ਉਹਨੇ ਉੱਥੇ ਐਸਐਸਪੀ ਲਾਇਆ। ਗੱਲ ਸਿਰਫ ਇੰਨੀ ਹੈਗੀ ਹੈ ਕਿ ਸੁਖਬੀਰ ਸਿੰਘ ਬਾਦਲ ਜਿਹੜਾ ਉਹ ਆਪਣੇ ਕਾਰਪੋਰੇਟ ਬਿਜ਼ਨਸ ਨੂੰ ਵਧਾਉਣ 'ਚ ਲੱਗਾ ਰਿਹਾ। ਬਈ ਠੀਕ ਹੈ, ਪੰਜਾਬ 'ਚ ਕੇਬਲ ਸਟੈਂਡ ਕਰ ਜਾਓ, ਪੰਜਾਬ 'ਚ ਆਪਣੀ ਬੱਸਾਂ ਨੂੰ ਸਟੈਂਡ ਕਰ ਜਾਓ, ਪੰਜਾਬ 'ਚ ਇੰਡੋ ਕੈਨੇਡੀਅਨ ਨੂੰ ਸਟੈਂਡ ਕਰ ਜਾਓ, ਇੰਡੋ ਕੈਨੇਡੀਅਨ ਦਾ ਮੁਕਾਬਲਾ ਨਾ ਕਿਸੇ ਨਾਲ ਹੋਣ ਦਿਓ, ਚੈਨਲ ਸਟੈਂਡ ਕਰ ਜਾਓ, ਆਪਣੀ ਹੋਟਲ ਇੰਡਸਟਰੀ ਨੂੰ ਸਟੈਂਡ ਕਰ ਦਿਓ, ਮੁੱਲਾਂਪੁਰ ਉੱਧਰ ਨਵਾਂ ਚੰਡੀਗੜ੍ਹ ਬਣਾ ਲਓ, ਉੱਧਰਲੇ ਪਾਸੇ ਸਾਰਾ ਉਹਦਾ ਧਿਆਨ ਡਿਵਰਸ਼ਨ ਉੱਧਰ ਰਿਹਾ ਮੈਕਸੀਮਮ। ਉਹ ਇੱਧਰਲੇ ਪਾਸੇ ਇਹ ਚੀਜ਼ਾਂ 'ਚ ਇੰਟਰਫੇਰੈਂਸ ਉਹਦੀ ਹੋਈ ਨਹੀਂ ਤੇ ਨਾ ਇਹ ਚੀਜ਼ ਜਿਹੜੀ ਹੈ ਨਿਕਲ ਕੇ ਸਾਹਮਣੇ ਆਈ ਹੈ ਕਿ ਕੋਈ ਡਰੱਗ ਸਮਗਲਰ, ਮੰਨ ਲਓ ਇਹਦੇ 'ਚ ਤਾਂ ਨਿਕਲ ਕੇ ਆਈ ਨਾ ਸੱਤਾ, ਪਿੰਦੀ ਕੈਨੇਡਾ ਵਾਲੇ, ਜਗਜੀਤ ਚਹਿਲ, ਠੀਕ ਹੈ ਨਾ, ਤੇ ਬਿੱਟੂ ਔਲਖ। ਲੇਕਿਨ ਕਿਸੇ ਨੇ ਮੰਨ ਲਓ ਹੁਣ ਮੈਂ ਤੁਹਾਨੂੰ ਦੱਸਦਾ, ਦੇਖੋ ਰਤਨ ਸਿੰਘ ਅਜਨਾਲੇ ਦਾ ਬੇਟਾ ਬੋਨੀ ਅਜਨਾਲਾ, ਉਹਨੂੰ ਵੀ ਇਸ ਮਾਮਲੇ ਦੇ ਵਿੱਚ ਬਿਆਨ ਕਰਨ ਬੁਲਾਇਆ ਗਿਆ। ਹਾਲਾਂਕਿ ਉਹ ਸੁਖਬੀਰ ਦੇ ਕੱਟੜ ਵਿਰੋਧੀ ਸੀਗੇ, ਉਸ ਵੇਲੇ ਛੱਡ ਚੁੱਕੇ ਹੋਏ ਸੀ। ਉਹ ਕਹਿ ਸਕਦਾ ਸੀ Sukhbir badal ਇਨਵੋਲਵ ਹੈ, ਨਹੀਂ ਕਿਹਾ ਉਹਨੇ, ਕਿਉਂਕਿ ਸੁਖਬੀਰ ਇਨਵੋਲਵ ਡਰੱਗ ਰੈਕਟ ਦੇ ਵਿੱਚ ਹੈ ਨਹੀਂ ਸੀ ਉਸ ਵੇਲੇ। ਹਾਂ, ਜ਼ਿੰਮੇਦਾਰ ਤਾਂ ਉਹਦੀ ਹੈਗੀ ਹੈ ਨਾ, ਮੁੱਖ ਪੰਜਾਬ ਦਾ ਹੋਮ ਮਿਨਿਸਟਰ ਹੈ, ਡਿਪਟੀ ਸੀਐਮ ਹੈ, ਔਰ ਤੇਰੇ ਰਾਜ ਦੇ ਵਿੱਚ ਪੰਜਾਬ 'ਚ ਡਰੱਗ ਫੈਲ ਰਹੀ ਹੈ, ਐਡੀ ਵੱਡੀ ਟ੍ਰੇਡ ਹੋ ਰਹੀ ਹੈ। ਜਿਵੇਂ ਸਰਦਾਰ ਚੱਟੋਪਾਧਿਆਏ ਕਹਿੰਦੇ ਵੀ ਇਹਨਾਂ ਨੇ ਮੰਗਵਾਈ 300-300 ਕਿਲੋ ਮੰਗਵਾ ਕੇ 30 ਕਿਲੋ ਕਿਸੇ ਦੇ ਪਾ ਕੇ ਬਾਕੀ ਇਹਨਾਂ ਨੇ ਘੁਮਾਈ, ਠੀਕ ਹੈ ਨਾ। ਫਿਰ ਜ਼ਿੰਮੇਵਾਰੀ ਤਾਂ ਬਣਦੀ ਹੈ ਨਾ ਯਾਰ, ਇੱਕ ਇਨਸਾਨੀਅਤ ਤੌਰ 'ਤੇ ਵੀ ਜ਼ਿੰਮੇਵਾਰੀ ਬਣਦੀ ਹੈ, ਇੱਕ ਡਿਪਾਰਟਮੈਂਟਲ ਤੌਰ 'ਤੇ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਪੰਜਾਬ ਦੇ ਡਿਪਟੀ ਚੀਫ ਮਿਨਿਸਟਰ ਹੋ ਜਿਨ੍ਹਾਂ ਕੋਲ ਹੋਮ ਦਾ ਡਿਪਾਰਟਮੈਂਟ।
ਤੁਸੀਂ ਇਹਨੂੰ ਮੋਰੈਲਿਟੀ ਨਾਲ ਜਿਵੇਂ ਜੋੜਿਆ ਵੀ ਇਹ ਇੱਕ ਨੈਤਿਕ ਜ਼ਿੰਮੇਵਾਰੀ ਆ, ਹਨਾ। ਹੁਣ ਉਹ ਤੋਂ ਬਾਅਦ ਕਾਂਗਰਸ ਆਉਂਦੀ ਆ।
ਹਾਂ, ਬਿਲਕੁਲ।
ਅੱਜ ਆਮ ਆਦਮੀ ਪਾਰਟੀ ਹੈ, ਮੈਂ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਹੈ ਉਹਦੇ ਤੇ ਹਜੇ ਕੋਈ ਟਿੱਪਣੀ ਨਹੀਂ ਕਰ ਸਕਦਾ, ਕਿਉਂਕਿ ਹਜੇ ਸ਼ੁਰੂ ਹੋਇਆ ਤੇ ਇਹਨੇ ਹੋਰ ਅੱਗੇ ਜਾਣਾ, ਇਹ ਸਕਸੈਸ ਹੁੰਦਾ ਜਾਂ ਨਹੀਂ ਹੁੰਦਾ ਉਹ ਤੇ ਆਪਾਂ ਟਿੱਪਣੀ ਰੋਕ ਕੇ ਕਰਾਂਗੇ। ਪਰ ਮੈਂ ਪਿਛਲੇ 3 ਸਾਲਾਂ ਨੂੰ ਹੀ ਲੈ ਲੈਣਾ।
ਨਹੀਂ, ਪਿਛਲੇ 8 ਨੂੰ ਲਵੋ ਤੁਸੀਂ।
ਨਹੀਂ, ਪਿਛਲੇ ਇਹਨਾਂ ਸਰਕਾਰ।
ਇਹ ਦੇਖੋ ਨਾ, ਬਾਦਲ ਸਾਹਿਬ ਦੇ ਤਾਂ ਕਰਨਾ ਨਹੀਂ ਸੀਗਾ Bikram Majithia ਤੇ ਪਰਚਾ। ਕੈਪਟਨ ਅਮਰਿੰਦਰ ਸਿੰਘ ਦੇ ਕਾਰਜਕਾਲ ਤੋਂ 2017 ਤੋਂ ਸ਼ੁਰੂ ਕਰਦੇ ਹਾਂ। 2017 ਦੇ ਵਿੱਚ ਜਦੋਂ ਸਰਕਾਰ ਕੈਪਟਨ ਅਮਰਿੰਦਰ ਸਿੰਘ ਦੀ ਬਣੀ ਆ, ਇਹ ਪੰਜਾਬ 'ਚ ਸਰਕਾਰ ਸਿਰਫ ਡਰੱਗ ਦੇ ਅਗੇਂਸਟ ਬਣੀ।
ਹਾਂ, ਤੇ ਚਿੱਟਾ ਉਹਨਾਂ ਦੇ ਸਰਕਾਰ 'ਚ ਵੀ ਖੂਬ ਵਿਕਿਆ।
ਹੁਣ ਤੁਸੀਂ ਇਸ ਗੱਲ ਦਾ ਮੈਂ ਤੁਹਾਨੂੰ ਦੱਸਣ ਲੱਗਾ, 2018 ਦੇ ਵਿੱਚ ਜਦੋਂ ਹਾਈ ਕੋਰਟ ਦੇ ਵਿੱਚ ਹਾਈ ਕੋਰਟ ਨੇ ਸਿੱਟ ਬਣਾਈ ਸਿਧਾਰਥ ਚੱਟੋਪਾਧਿਆਏ ਦੀ ਨਿਗਰਾਨੀ 'ਚ, ਬਈ ਤੁਸੀਂ ਇਹ ਡਰੱਗ ਟ੍ਰੇਲ ਦੇ ਉੱਤੇ ਸਾਰਾ ਮੈਨੂੰ ਵੈਰੀਫਾਈ ਕਰਕੇ ਦਿਓ, ਇਨਵੈਸਟੀਗੇਸ਼ਨ ਕਰਕੇ ਦਿਓ। 3 ਰਿਪੋਰਟ ਉਹਨਾਂ ਨੇ ਲਿਫਾਫੇ 'ਚ ਬੰਦ ਕਰਕੇ ਕੋਰਟ 'ਚ ਦਿੱਤੀਆਂ। ਇੱਕ ਉਹਨਾਂ ਨੇ ਦਿੱਤੀ ਫਰਵਰੀ ਮਹੀਨੇ 'ਚ, ਇੱਕ ਮਾਰਚ ਮਹੀਨੇ 'ਚ ਤੇ ਇੱਕ 3-4 ਮਹੀਨਿਆਂ ਬਾਅਦ ਫਿਰ ਦਿੱਤੀ 18 'ਚ। 18 ਤੋਂ ਲੈ ਕੇ 21 ਤੱਕ ਕੈਪਟਨ ਅਮਰਿੰਦਰ ਸਿੰਘ ਸੀਐਮ ਰਿਹਾ। ਉਹਨੇ ਇੱਕ ਵਾਰੀ ਨਹੀਂ ਕਿਹਾ ਲਿਫਾਫਾ ਕੋਰਟ 'ਚੋਂ ਲੈ ਆਓ। ਕੋਰਟ 'ਚੋਂ ਲਿਫਾਫਾ ਲਿਜਾਣ ਲਈ ਹੀ ਕੋਈ ਨਹੀਂ ਗਿਆ। ਮੈਨੂੰ ਇਹ ਦੱਸੋ ਤੇ ਡਰੱਗ ਤੇ ਕਾਰਵਾਈ ਕੀ ਹੋਣੀ ਸੀ, ਕਿੰਨੀ ਕੁ ਉਹਨਾਂ ਦੀ ਉਹਦੇ ਵਿੱਚ ਮੈਂ ਕਹਾਂ ਸਿੰਸੀਅਰਟੀ ਸੀ। ਉਹੀ ਪਰਚਾ ਜਿਹੜਾ 2021 ਦੇ ਵਿੱਚ ਚੰਨੀ ਦੀ ਗੌਰਮੈਂਟ ਦੇ ਰਹੀ ਹੈ, ਕੈਪਟਨ ਵੀ ਦੇ ਸਕਦਾ ਸੀ। ਕੈਪਟਨ ਉਹ ਸੀਲਬੰਦ ਰਿਪੋਰਟਾਂ ਵੀ ਖੋਲ੍ਹ ਸਕਦਾ ਸੀ ਜਿਹੜੀਆਂ ਭਗਵੰਤ ਮਾਨ ਸਰਕਾਰ ਨੇ ਖੋਲ੍ਹੀਆਂ। ਹਜੇ ਵੀ ਇੱਕ ਰਿਪੋਰਟ ਪੈਂਡਿੰਗ ਹੈ। ਤੇ ਤੁਸੀਂ ਇਹ ਜਿਹੜੇ ਨਾ ਦੇਖੋ ਮਸਲੇ ਹੁੰਦੇ ਆ, ਹੁਣ ਇਹਦੇ ਮਸਲੇ ਨਾਲ ਤੁਸੀਂ ਦੇਖੋ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਮਸਲਾ, ਅਕਾਲ ਤਖਤ ਸਾਹਿਬ ਦੇ ਕਾਰਜਵਾਹਕ ਸਾਬਕਾ ਜਥੇਦਾਰ ਆ, ਉਹਨਾਂ ਦਾ ਫੇਕ ਐਨਕਾਊਂਟਰ ਹੋਇਆ। ਬੀਪੀ ਤਿਵਾਰੀ ADGP ਦੀ ਰਿਪੋਰਟ ਆ ਜਿਹੜੀ 1999 ਦੀ ਫਾਈਲ 'ਚ ਪਈ ਆ, ਅੱਜ ਤੱਕ ਉੱਤੇ ਅਸਰ ਨਹੀਂ ਹੋਇਆ। ਤੇ ਕਿੰਨੇ ਸਾਲ ਹੋ ਗਏ? 26। ਜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਵਾਹਕ ਜਥੇਦਾਰ ਦੇ ਐਨਕਾਊਂਟਰ ਦੀ ਹੀ ਤੁਸੀਂ ਅਜੇ ਤੱਕ ਉਹਦੀ FIR ਨਹੀਂ ਦਰਜ ਕੀਤੀ, ਤੇ ਤੁਸੀਂ ਬਾਕੀ ਕੀ ਕਰ ਲੈਣਾ? ਇਹ ਇੱਛਾ ਸ਼ਕਤੀ ਹੁੰਦੀ ਹੈ। ਅਜੇ ਤੱਕ ਨਹੀਂ ਹੋਈ FIR Sibia ਸਾਹਿਬ, ਹਜੇ ਤੱਕ ਨਹੀਂ ਹੋਈ।
ਮੇਰਾ ਲਾਸਟ ਸਵਾਲ ਹੈ ਇਸ ਵਿਸ਼ੇ ਤੇ ਤੁਹਾਨੂੰ। ਕੈਪਟਨ ਅਮਰਿੰਦਰ ਸਿੰਘ ਦੀ ਵੀ ਸਰਕਾਰ ਦੇਖ ਲਈ, 3 3.5 ਸਾਲ ਇਹਨਾਂ ਦੇ ਵੀ ਦੇਖ ਲਏ। ਹੁਣ ਇਸ ਦੌਰਾਨ ਚਿੱਟਾ ਕੌਣ ਵੇਚ ਰਿਹਾ ਪੰਜਾਬ 'ਚ?
ਨਹੀਂ, ਮੈਂ
ਕੀ ਇੱਕ ਬੰਦੇ ਨੂੰ ਹੀ ਸਾਰੀਆਂ ਚੀਜ਼ਾਂ ਟਾਰਗੇਟ ਕਰਕੇ?
ਨਹੀਂ, ਇੱਕ ਬੰਦਾ ਨਹੀਂ ਇਨਵੋਲਵ ਹੈਗਾ। ਦੇਖੋ, ਮੇਰੀ ਗੱਲ ਨਹੀਂ ਸਮਝਦੇ। ਬੇਸਿਕ ਕੀ ਹੁੰਦਾ? ਬੇਸਿਕ ਅਸੀਂ ਹੈਗੇ ਸਰਹੱਦੀ ਸੂਬਾ। ਸਾਡੇ ਪੰਜਾਬ ਦੇ ਵਿੱਚ ਸਰਹੱਦ ਦੀਆਂ ਸਮੱਸਿਆਵਾਂ ਅਲੱਗ ਹੈ। 553 ਕਿਲੋਮੀਟਰ ਦਾ ਬਾਰਡਰ ਹੈ। ਸਾਡੇ ਰਾਵੀ ਦਰਿਆ, ਤੁਸੀਂ ਤਾਂ ਚਲੋ ਮਾਲਵੇ 'ਚ ਰਹਿੰਦੇ ਹੋ, ਕਿਵੇਂ ਸੱਪ ਵਾਂਗੂ ਘੁੰਮਦਾ, ਠੀਕ ਹੈ। ਉਹ ਪਾਣੀ ਜਦੋਂ ਬਰਸਾਤਾਂ ਆਉਂਦੀਆਂ, ਪਾਣੀ ਦੇ ਨਾਲ ਡਰੱਗ ਜਿਹੜੇ ਸਮਗਲਰ ਇੱਧਰ ਭੇਜਦੇ। ਹੁਣ ਸਾਡੀ ਜਿਹੜੀ ਬੈਲਟ ਹੈ, ਤੁਸੀਂ ਮੈਨੂੰ ਦੱਸੋ, ਬੈਲਟ 'ਚ ਕੋਈ ਰੋਜ਼ਗਾਰ ਨਹੀਂ, 6 ਵਜੇ ਤੋਂ ਬਾਅਦ ਉੱਥੇ ਬੱਸ ਨਹੀਂ, ਕੋਈ ਵੱਡਾ ਕਾਰਖਾਨਾ ਨਹੀਂ। ਉੱਥੇ ਕਿਹੜਾ ਮਰੂਤੀ ਤੇ ਟਾਟਾ ਦੇ ਲੱਗੇ ਉਦਯੋਗ ਯਾਰ। ਠੀਕ ਆ ਯਾਰ, ਇੱਥੇ ਲੋਕਾਂ ਨੂੰ ਜੋਬਾਂ ਮਿਲੀਆਂ ਹੋਈਆਂ, ਕੰਮ ਮਿਲੇ ਹੋਏ ਆ। ਮਾਝੇ ਤੋਂ ਲੈ ਕੇ ਤੁਸੀਂ ਫਿਰੋਜ਼ਪੁਰ ਦੇ ਬਾਰਡਰ ਤੱਕ ਚੱਲ ਜਾਓ, ਤੁਹਾਨੂੰ ਬੈਲਟ ਦੇ ਨਾਲ ਨਾਲ 15 ਕਿਲੋਮੀਟਰ ਦੇ ਵਿੱਚ ਤੁਹਾਨੂੰ ਕੰਮ ਨਹੀਂ ਮਿਲੂਗਾ,
ਕੋਈ ਤੁਹਾਨੂੰ ਢੰਗ ਦੀ ਸੜਕ ਵੀ
ਢੰਗ ਦੀ ਸੜਕ ਨਹੀਂ ਮਿਲੂਗੀ, ਰੋਟੀ ਨਹੀਂ ਮਿਲੂਗੀ। ਤੇ ਫਿਰ ਬੰਦੇ ਕੋਲ ਰਹਿ ਕੀ ਜਾਂਦਾ? ਟੱਬਰ ਪਾਲਣ ਲਈ ਰਹਿ ਕੀ ਜਾਂਦਾ ਫਿਰ? ਚੱਲ ਯਾਰ, ਉੱਥੋਂ ਡਰੱਗ ਆਈ ਹੈ, ਵੇਚ ਲਓ, ਕਰ ਲਓ।
ਜਦੋਂ ਤੱਕ ਪੰਜਾਬ ਦੇ ਬਾਰਡਰ ਬੈਲਟ ਦੀ ਰੀਹੈਬਿਲਿਟੇਸ਼ਨ ਨਹੀਂ ਹੁੰਦੀ, ਮੈਂ ਤਾਂ ਬੋਲ ਬੋਲ ਥੱਕ ਜਾਂਦਾ, ਇਹ 553 ਕਿਲੋਮੀਟਰ ਦੇ ਬਾਰਡਰ ਦੇ ਵਿੱਚ ਤੁਸੀਂ ਇੰਡਸਟਰੀ ਲਾ ਦਿਓ, ਡੇਰਾ ਬਾਬਾ ਨਾਨਕ ਤਰਨ ਤਾਰਨ ਤੋਂ ਸ਼ੁਰੂ ਹੋ ਜਾਓ, ਫਿਰੋਜ਼ਪੁਰ ਤੱਕ ਬਾਰਡਰ ਤੇ ਇੰਡਸਟਰੀ ਲਾ ਦਿਓ, ਜਾਓ, ਪੰਜਾਬ ਦੇ ਵਿੱਚ ਡਰੱਗ ਵਿਕਣੀ ਬੰਦ ਹੋ ਜਾਊਗੀ। ਬੇਸਿਕ ਉਹ ਦੇਖਦੇ ਨੇ ਬੇਰੁਜ਼ਗਾਰੀ, ਡਰੱਗ ਸੁੱਟਦੇ ਨੇ ਤੇ ਬੇਰੁਜ਼ਗਾਰ ਚੱਕਦੇ ਨੇ। ਤੇ ਫਿਰ ਪੰਜਾਬ ਦੇ ਵਿੱਚ ਹੁਣ ਦੂਜਾ ਜਿਹੜਾ ਹੋਰ ਗੱਲ ਹੈ, ਇਹ ਪਾਕਿਸਤਾਨ ਦੇ ਜਿਹੜੇ ਸਮਗਲਰਸ ਹੈ ਨਾ, ਇਹਨਾਂ ਨੇ ਹੁਣ ਤਰੀਕਾ ਬਦਲ ਲਿਆ। ਇਹ ਕੀ ਕਰਦੇ ਨੇ, ਉਧਰੋਂ ਡਰੱਗ ਭੇਜਣ ਵਾਲਾ ਹੋਰ ਹੈ, ਡਰੋਨ ਵਾਲਾ ਹੋਰ ਹੈ, ਚੱਕਣ ਵਾਲਾ ਹੋਰ ਹੈ, ਇੱਕ ਜਗ੍ਹਾ ਤੇ ਪਹੁੰਚਾਉਣ ਵਾਲਾ ਹੋਰ ਹੈ, ਇੱਕ ਦੂਜੇ ਨਾਲ ਲਿੰਕ ਹੀ ਹੈ ਨਹੀਂ। ਗੂਗਲ ਲੋਕੇਸ਼ਨ ਪਾ ਦਿੰਦੇ ਨੇ ਵੀ ਫਲਾਣੇ ਬ੍ਰਿਕਸ਼ ਦੇ ਥੱਲੇ ਆ ਫੋਟੋ ਪਈ ਆ, ਉੱਥੋਂ ਇਹ ਲਿਫਾਫਾ ਚੱਕ ਕੇ ਫਲਾਣੇ ਚੌਂਕ 'ਚ ਰੱਖ ਆ, ਤੇ ਉੱਥੋਂ ਦੀ ਫੋਟੋ ਤੇ ਗੂਗਲ ਲੋਕੇਸ਼ਨ ਸਾਨੂੰ ਭੇਜ ਦੇ। ਦੱਸੋ ਤੁਸੀਂ ਕਿਵੇਂ ਫੜ ਲੋਗੇ ਵੱਡੇ ਮਗਰਮੱਛ ਨੂੰ, ਕਿਵੇਂ ਫੜ? ਹੁਣ ਜਿੰਨੇ ਵੀ ਤੁਸੀਂ ਇਹ ਦੇਖੋ, ਜਿੰਨੇ ਵੀ ਮੈਂ ਤੁਹਾਨੂੰ ਕਹਿੰਦਾ ਪੰਜਾਬ ਦੇ ਵਿੱਚ ਹੁਣ 18-19 ਜਿਹੜੇ ਬੰਬ ਫੜੇ ਵੀ ਨੇ, ਜਿਹੜੇ ਥਾਣਿਆਂ 'ਚ ਫਟੇ ਨੇ, ਬੰਦੇ ਫੜੇ ਨੇ, ਕੋਈ ਵੀ ਮੁੱਖ ਦੋਸ਼ੀ ਇਹ 'ਚ ਨਹੀਂ ਫੜਿਆ ਗਿਆ। ਮੈਂ ਇਹਨਾਂ ਦੀਆਂ ਫਾਈਲਾਂ ਜ਼ਰੂਰ ਪੜ੍ਹੀਆਂ ਬੜੀ ਗਹਿਰਾਈ ਨਾਲ ਬਈ ਇਹ ਬੰਬ ਆਂਦੇ ਕਿੱਦਾਂ ਪਏ, ਕਿ ਉਹ ਇੱਕ ਜਗ੍ਹਾ ਤੇ ਆ ਕੇ ਰੁਕ ਜਾਂਦਾ, ਕੱਟ ਹੋ ਜਾਂਦਾ ਉੱਥੋਂ। ਉਹ ਕਹਿੰਦੇ ਯਾਰ ਇਸ ਚੌਂਕ ਇੱਥੋਂ ਬ੍ਰਿਕਸ਼ ਦੇ ਥੱਲੋਂ ਚੱਕ ਕੇ ਲੈ ਕੇ ਗਿਆ ਸੀ ਬੰਦਾ, ਇਹਨੂੰ ਗੂਗਲ ਲੋਕੇਸ਼ਨ ਆਈ ਸੀ ਪਾਕਿਸਤਾਨ ਤੋਂ ਤੇ ਫੋਟੋ ਆਈ ਸੀ, ਇਹਨੇ ਚੱਕ ਲਿਆ। ਉੱਥੇ ਰੱਖਣ ਵਾਲਾ ਕੌਣ ਹੈ ਕਿਸੇ ਨੂੰ ਨਹੀਂ ਪਤਾ। ਕਿੱਦਾਂ ਲੱਭ ਲੋਗੇ ਤੁਸੀਂ ਉੱਥੇ ਕੌਣ ਰੱਖ ਕੇ ਗਿਆ? ਕੋਈ ਤਰੀਕਾ ਹੈਗਾ ਦੱਸੋ? ਉਹਦੀ ਗੱਲ ਪਾਕਿਸਤਾਨ ਹੋਈ ਆ, ਉਹਦੀ ਇੱਥੇ ਲੋਕਲ ਕਿਸੇ ਨਾਲ ਗੱਲ ਨਹੀਂ ਹੋਈ। ਜਿਹੜਾ ਬਾਰਡਰ ਤੋਂ ਚੱਕਣ ਵਾਲਾ, ਉੱਥੇ ਤੱਕ ਸੁੱਟਣ ਵਾਲਾ, ਉਹ ਹੋਰ ਹੈ। ਇਹਨਾਂ ਨੇ ਕੱਟ ਕਰਤਾ ਹੋਇਆ। ਔਰ ਇਹ ਸਮਗਲਰਸ ਦੀ ਨਵੀਂ ਮੋਡਸ ਆਪਰੈਂਡੀ ਆ ਕਿ ਡਰੱਗ ਭੇਜੋ ਕਿਸੇ ਥਰੂ, ਸੁੱਟੇ ਕੋਈ, ਚੱਕੇ ਕੋਈ, ਪਹੁੰਚੇ ਕਿਤੇ, ਅੱਗੋਂ ਵੇਚਣ ਵਾਲਾ ਕੋਈ ਹੋਰ, ਉਹ ਕੋਈ ਹੋਰ, ਬਸ। ਤੇ ਤੁਸੀਂ ਉਹਦੇ ਤੱਕ ਮੰਨ ਲਓ ਜੇ ਅੱਜ 100 ਗ੍ਰਾਮ ਹੈਰੋਇਨ ਫੜੀ ਜਾਵੇ, 200 ਗ੍ਰਾਮ ਫੜੀ ਜਾਵੇ, ਤੁਸੀਂ ਮੁੱਖ ਦੋਸ਼ੀ ਤੱਕ ਪਹੁੰਚ ਹੀ ਨਹੀਂ ਸਕਦੇ ਜਿਹਦੇ ਕੋਲ 300 ਕਿਲੋ ਆਈ ਹੈ। ਕਿਉਂਕਿ ਉਹ ਕੱਟ ਹੋ ਗਿਆ, ਕੱਟ ਹੋ ਗਿਆ ਉੱਥੇ।
ਪਹੁੰਚਾਉਣ ਵਾਲੇ ਨੂੰ ਵੀ ਨਹੀਂ ਪਤਾ। ਹਾਂ,
ਹੁਣ ਜਿਹੜਾ ਮੰਨ ਲਓ ਕਿਸੇ ਕੋਲ 40 ਕਿਲੋ ਪਈ ਵੀ ਆ, ਉਹਨੇ ਕੁਝ ਨਹੀਂ ਕਰਨਾ, ਉਹਨੇ ਜਾ ਕੇ ਬ੍ਰਿਕਸ਼ ਦੇ ਥੱਲੇ ਰੱਖ ਆਣੀ, ਉਹ ਪਾਕਿਸਤਾਨ ਉਹਦੀ ਲੋਕੇਸ਼ਨ ਭੇਜ ਦੇਣੀ ਆ, ਫੋਟੋ ਭੇਜ ਦੇਣੀ ਆ। ਪਾਕਿਸਤਾਨ ਵਾਲਿਆਂ ਨੇ ਕਮਾਂਡ ਕਰਨੀ ਆ ਕਿਸੇ ਜੇ ਬੰਦੇ ਨੂੰ ਐਵੇਂ ਚੱਕ ਕੇ, ਬਟਾਲੇ ਦੇ ਬੰਦੇ ਨੂੰ, ਯਾਰ ਲਿਫਾਫਾ ਚੱਕ ਕੇ ਜਲੰਧਰ ਦੇ ਫਲਾਣੇ ਚੌਂਕ ਦੇ ਵਿੱਚ ਰੱਖ ਆ, ਉੱਥੇ ਜਾ ਕੇ ਬ੍ਰਿਕਸ਼ ਥੱਲੇ ਦੱਬ ਆ, ਉਹਦੀ ਫੋਟੋ ਤੇ ਲੋਕੇਸ਼ਨ ਗੂਗਲ ਲੋਕੇਸ਼ਨ ਪਾ ਦੇ। ਇਹ ਜਿਹੜੀ ਟੈਕਨੋਲੋਜੀ ਹੈ ਨਾ, ਇਹਨੇ ਸਮਗਲਰਾਂ ਦੀ ਮਦਦ ਬੜੀ ਕੀਤੀ ਹੈ। ਪੁਲਿਸ ਤਾਂ ਆਪ ਪਰੇਸ਼ਾਨ ਹੈ ਬਈ ਅਸੀਂ ਇਹਨੂੰ ਨੈਕਸਸ ਨੂੰ ਤੋੜੀਏ ਕਿਵੇਂ, ਸਾਡੇ ਕੋਲ ਤਾਂ ਰਸਤੇ ਨਹੀਂ ਲੱਭਦੇ ਪਏ। ਹੁਣ ਰਸਤਾ ਸਿਰਫ ਉਹੀ ਹੈ ਜਿਹੜਾ ਮੈਂ ਦੱਸਿਆ ਕਿ ਸਰਹੱਦ ਨੂੰ ਸੀਲ ਕਰਕੇ ਸਰਹੱਦ ਦੇ ਉੱਤੇ ਇੰਡਸਟਰੀ ਲਾਓ ਤਾਂ ਕਿ ਰੋਜ਼ਗਾਰ ਸ਼ੁਰੂ ਹੋਣ। ਪੰਜਾਬ ਦਾ ਨੌਜਵਾਨ ਜਿਹੜਾ ਰੋਜ਼, ਹੁਣ ਗੁੜਗਾਵਾਂ ਹੈ, ਜਿੰਨਾ ਮਰਜ਼ੀ ਉੱਪਰ ਚੱਲ ਜੇ ਗੁੜਗਾਵਾਂ, ਟੌਪ ਤੇ ਚੱਲ ਜੇ ਗੁੜਗਾਵਾਂ ਦੇ ਵਿੱਚ, ਹੁਣ ਤੁਹਾਨੂੰ ਬੰਦੇ ਨਹੀਂ ਮਿਲਣਗੇ ਕਿ ਡਰੱਗ ਵੇਚਣ ਵਾਲੇ ਆ ਜੀ, ਆਹ ਕਰਨ ਵਾਲੇ। ਹਜੇ ਕਿ ਸਭ ਤੋਂ ਜ਼ਿਆਦਾ ਪੈਸਾ ਗੁੜਗਾਵਾਂ 'ਚ ਹੈ ਇਸ ਟਾਈਮ ਤੇ। ਲੇਕਿਨ ਕਾਰਨ ਕੀ? ਹਰ ਬੰਦਾ ਰੋਜ਼ਗਾਰ ਤੇ ਲੱਗਾ ਹੋਇਆ, ਹਰ ਬੰਦਾ ਲੱਗਾ ਹੋਇਆ ਕੰਮ ਤੇ। ਤੇ ਜਦੋਂ ਇੱਥੇ ਕੰਮ ਹੀ ਹੈ ਨਹੀਂ, ਇੱਥੇ ਜਾਣ ਕੇ ਪੰਜਾਬ ਨੂੰ ਖਰਾਬ ਕੀਤਾ ਹੋਇਆ, ਤੇ ਫਿਰ ਕਰਨਗੇ ਕੀ ਪੰਜਾਬੀ ਆ?
ਸਾਡੇ ਨਾਲ ਗੱਲਬਾਤ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।